ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਪੰਜਾਬ ਦੇ ਹਾਲਾਤ ਇੰਨੇ ਕੁ ਗੰਭੀਰ ਹੋ ਚੁੱਕੇ ਨੇ ਬਾੜ੍ਹ ਕਰਕੇ ਕਿ ਪਹਿਲਾਂ ਤਾਂ ਦੋ ਪਾਸੇ ਦੇ ਦਰਿਆ ਦਾ ਹੀ ਅਹ, ਮਾਰ ਸੀ ਕਿ ਹੁਣ ਸਤਲੁਜ ਵੀ ਆਪਣੀ ਪੂਰੀ ਮਾਰ ਪੰਜਾਬ ਨੂੰ ਮਾਰ ਰਿਹਾ। ਔਰ ਇਹ ਇਸ ਹਾਲਾਤ ਦੇ ਵਿੱਚ ਇਸ ਹਾਲਾਤ ਦੇ ਵਿੱਚ ਪੰਜਾਬ ਤਰਾਹੀ ਤਰਾਹੀ ਕਰ ਰਿਹਾ ਔਰ ਸਾਡੀ ਸੈਂਟਰ ਸਰਕਾਰ ਐਸੀ ਬੇਰੁਖੀ ਇਹਨਾਂ ਦੇ ਮਨ 'ਚ ਆਈ ਹੋਈ ਹੈ ਕਿ ਅੱਜ ਮੈਨੂੰ ਪੰਜਾਬ ਭਾਜਪਾ ਦਾ ਮੀਡੀਆ ਪੈਨਲਿਸਟ ਹੋਣ ਦੇ ਬਾਵਜੂਦ ਬੜਾ ਦੁੱਖ ਹੋ ਰਿਹਾ ਸੀ। ਲੋਕ ਪੁੱਛਦੇ ਸੀ ਸਾਨੂੰ ਕਿ ਯਾਰ ਤੁਸੀਂ ਕਿੱਥੇ, ਕਿੱਥੇ ਤੁਹਾਡਾ ਸਰਕਾਰ, ਤੁਸੀਂ ਕੋਈ ਕਿਸੇ ਹੋਰ ਕੰਟਰੀ ਦੇ ਵਿੱਚ ਬਿਪਤਾ ਆਉਂਦੀ ਹੈ, ਠਾ ਟਵੀਟ ਵੀ ਹੁੰਦਾ, ਉੱਤੇ ਹੈਲਪ ਵੀ ਅਸੀਂ ਭੇਜ ਦਿੰਦੇ ਹਾਂ। ਅੱਜ ਤੁਹਾਡਾ ਆਪਣਾ ਪੰਜਾਬ, ਤੁਹਾਡੀ ਜਨਮ ਭੂਮੀ ਔਰ ਤੁਹਾਡੇ ਆਪਣੇ ਭਾਈਚਾਰਾ ਅੱਜ ਪੀੜਿਤ ਹੈ ਤੇ ਤੁਹਾਡਾ ਤਾਂ ਕੋਈ ਰੋਲ ਹੀ ਨਜ਼ਰ ਨਹੀਂ ਆ ਰਿਹਾ। ਤੇ ਮਨ 'ਚ ਬੜੀ ਪੀੜਾ ਇਸ ਨੂੰ ਲੈ ਕੇ ਹੋਈ ਕਿ ਅਸੀਂ ਬੇਨਤੀ ਵੀ ਕੀਤੀ, ਮੈਂ ਉੱਪਰ ਵੀ ਗੱਲ ਕੀਤੀ ਪਾਰਟੀ ਦੇ ਵਿੱਚ, ਤੇ ਸਾਡੇ ਪੰਜਾਬ ਦੇ ਵਿੱਚ ਵੀ ਲੀਡਰਸ਼ਿਪ ਨੇ ਕੋਈ ਹੁੰਗਾਰਾ ਨਹੀਂ ਦਿੱਤਾ ਕਿ ਅਸੀਂ ਜਾ ਕੇ ਪੀੜਤਾਂ ਦੇ ਨਾਲ ਖੜੀਏ।
ਕੋਈ ਸੰਯੋਗ ਸਹਿਯੋਗ ਨਹੀਂ ਮਿਲ ਰਿਹਾ ਤੁਹਾਡੇ
ਕੋਈ ਐਸਾ ਐਸਾ ਕੋਈ ਮੂਵਮੈਂਟ ਹੀ ਨਹੀਂ, ਕੋਈ ਨਿਰਦੇਸ਼ ਹੀ ਨਹੀਂ। ਜੇ ਕੋਈ ਨਿਰਦੇਸ਼ ਨਹੀਂ ਹੈ ਤੇ ਫਿਰ ਅਸੀਂ ਜੇ ਆਪਣੇ ਲੈਵਲ ਤੇ ਕੁਝ ਕਰਨਾ ਚਾਹੁੰਦੇ ਹਾਂ, ਕੁਝ ਕਰਨਾ ਚਾਹੁੰਦੇ ਤਾਂ ਫਿਰ ਅਸੀਂ ਸੋਚਦੇ ਹਾਂ ਕਿ ਅਸੀਂ ਇਹ ਜਿਹੜੀਆਂ ਜੰਜੀਰਾਂ ਪਾ ਕੇ ਕਰੀਏ। ਇਸ ਲਈ ਮੈਂ ਆਪਣੇ ਜਿਹੜਾ ਮੈਂ ਪੈਨਲਿਸਟ ਦਾ ਮੇਰੇ ਕੋਲ ਅਹੁਦਾ, ਮੈਂ ਉਹ ਤੋਂ ਸਦੱਸਤਾ ਦਾ ਅਸਤੀਫਾ ਦੇ ਰਿਹਾ, ਔਰ ਤਾਂ ਕਿ ਪੰਜਾਬ ਦੇ ਵਿੱਚ ਅਸੀਂ ਜਿਹੜੇ ਜੁੜੇ ਸੀ ਬੀਜੇਪੀ ਨਾਲ, ਜਜ਼ਬਾਤ ਨਾਲ ਜੁੜੇ ਸੀ, ਉਦੋਂ ਸਾਨੂੰ ਕੋਈ ਰਾਜਨੀਤਿਕ ਮਨਸ਼ਾ ਨਹੀਂ ਸੀ ਕਿ ਇਹ ਚਾਹੀਦਾ ਜਾਂ ਉਹ ਚਾਹੀਦਾ, ਨਾ ਕੋਈ ਅਸੀਂ ਸ਼ਰਤਾਂ ਰੱਖੀਆਂ। ਸਾਰਿਆਂ ਨੂੰ ਪਤਾ ਹੈ ਕਿ ਮੈਂ ਅੱਤਵਾਦ ਵੇਲੇ ਵੀ ਜ਼ਮੀਨੀ ਲੜਾਈ ਲੜੀ ਹੈ ਤੇ ਅੱਤਵਾਦੀਆਂ ਨੇ ਮੇਰੇ ਤੇ ਦੋ ਵਾਰੀ ਟੈਰਰਿਸਟ ਅਟੈਕ ਕੀਤੇ, ਲੇਕਿਨ ਉਹਦੇ ਬਾਵਜੂਦ ਅਸੀਂ ਇੱਕ ਗਨਮੈਨ ਵੀ ਆਪਣੇ ਕੋਲ ਨਹੀਂ ਰੱਖਿਆ। ਕਰੋਨਾ ਤੋਂ ਬਾਅਦ ਸਾਰਾ ਕੁਝ ਵਾਪਸ ਕਰਤਾ। ਔਰ ਲੋਕਾਂ ਨੇ ਸਿਆਸਤ ਦੇ ਵਿੱਚ ਇਹ ਵੀ ਕਿਹਾ ਕਿ ਬੀਜੇਪੀ 'ਚ ਗਨਮੈਨਾਂ ਕਰਕੇ ਆਉਂਦੇ, ਲੇਕਿਨ ਅਸੀਂ ਆਪਣੇ ਆਪ ਨੂੰ, ਆਪਣੀ ਜ਼ਮੀਰ ਨੂੰ ਜਾਣਦੇ ਹਾਂ ਤੇ ਸਾਰੇ ਪਬਲਿਕ ਜਾਣਦੀ ਹੈ ਕਿ ਅਸੀਂ ਹਮੇਸ਼ਾ ਸਿਧਾਂਤਾਂ ਨੂੰ ਲੈ ਕੇ ਕੁਝ ਪ੍ਰਿੰਸੀਪਲ ਨੂੰ ਆਪਣੇ ਬਣਾ ਕੇ ਕੀਤੇ ਆ ਔਰ ਆਪਣੇ ਪ੍ਰਿੰਸੀਪਲ ਔਰ ਸਿਧਾਂਤਾਂ ਨਾਲ ਕੰਪਰੋਮਾਈਜ਼ ਨਹੀਂ ਕੀਤਾ। ਅੱਜ ਵੀ ਅਫਸੋਸ ਹੋ ਰਿਹਾ ਹੈ ਕਿ ਸਾਡਾ ਅੰਨਦਾਤਾ ਜਿਹੜਾ ਉਹਦੇ ਪਸ਼ੂ ਮਰ ਰਹੇ ਨੇ, ਖੇਤੀ ਉਜੜ ਗਈ ਹੈ, ਘਰ-ਬਾਰ ਛੱਤ ਵਹਿ ਗਈ ਹੈ ਪਾਣੀ ਦੇ ਵਿੱਚ, ਤੇ ਉਹਨੂੰ ਰਾਹਤ ਦੇਣ ਦੀ ਬਜਾਏ ਜਿਹੜਾ ਵੱਡਾ ਹੱਥ ਹੈ ਉਹ ਸਿਰਫ ਉਪਚਾਰਿਕਤਾ ਨਿਭਾਉਣ, ਸਾਡੇ ਚਾਹੇ ਕੇਂਦਰ ਦੇ ਮੰਤਰੀ ਨੇ, ਹੋਰ ਨੇ, ਉਹ ਹਰ ਗੱਲ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਨਜ਼ਰ ਆਉਂਦੇ ਸੀ। ਆ ਹੁਣ ਇੰਨੀ ਦੇਰ ਹੋ ਗਈ ਹੈ, ਸਾਨੂੰ ਕਿਤੇ ਨਜ਼ਰ ਹੀ ਨਹੀਂ ਆ ਰਹੇ। ਇਹ ਫੋਟੋ ਸੈਸ਼ਨ ਬਣਾ ਦਿੱਤਾ।
ਇਸ ਲਈ ਅੱਜ ਪੀੜਾ ਹੁੰਦੀ ਹੈ ਆਪਣੇ ਉਹ ਪੰਜਾਬੀ ਭਰਾਵਾਂ ਨੂੰ ਦੇਖਦੇ ਹੋਏ। ਜੇ ਰਾਸ਼ਟਰਵਾਦ ਦੀ ਗੱਲ ਆਉਂਦੀ ਹੈ ਤੇ ਸਾਡੀ ਜਨਮ ਭੂਮੀ ਹੈ ਪੰਜਾਬ, ਤੇ ਪੰਜਾਬੀਅਤ ਸਾਡੇ ਭਰਾ ਨੇ, ਪੰਜਾਬੀਅਤ ਦੇ ਨਾਲ ਜੁੜੇ ਹੋਏ ਨੇ। ਸਾਡੇ ਅੱਜ ਹਾਲੀਵੁੱਡ, ਬਾਲੀਵੁੱਡ, ਹੋਰ ਕਲਾਕਾਰ ਸਾਰੇ, ਐਨ ਆਰ ਆਈ ਭਰਾ, ਐਨ ਜੀ ਓ, ਜਿਹੜੇ ਹੋਰ ਪੰਜਾਬੀ ਸਾਡੇ ਬੈਠੇ ਨੇ, ਉਹ ਸਾਰੇ ਕਿਤੇ ਨਾ ਕਿਤੇ ਸਾਨੂੰ ਵੀ ਪੁੱਛਦੇ ਨੇ ਕਿ ਦੱਸੋ ਯਾਰ, ਕਿਹਦੀ ਕੀ ਮਦਦ ਕਰੀਏ, ਦੱਸੋ ਕਿਹਦਾ ਕੀ ਕਰੀਏ।
ਸਰ, ਕਿਹਨੂੰ ਭੇਜਿਆ ਜੀ ਅਸਤੀਫਾ ਤੁਸੀਂ?
ਮੈਂ ਅਸਤੀਫਾ ਆਪਣੇ ਪੰਜਾਬ ਦੇ ਪ੍ਰਧਾਨ ਨੂੰ ਹੀ ਭੇਜਦਾ ਜੀ, ਉਹਨਾਂ ਨੂੰ ਭੇਜਿਆ। ਤੇ ਦੇਖੋ, ਇਹ ਇਹ ਗੱਲਾਂ ਇਸ ਟਾਈਮ ਰਾਜਨੀਤੀ ਦੀਆਂ ਨਹੀਂ।
ਸਰ, ਮਨਜ਼ੂਰ ਹੋ ਗਿਆ ਤੁਹਾਡਾ?
ਮੈਨੂੰ ਇਹ ਨਹੀਂ ਹੈ ਕਿ ਮਨਜ਼ੂਰ ਹੈ ਜਾਂ ਮੈਂ ਇਹ ਕਰਨਾ। ਮੇਰਾ ਮਕਸਦ ਹੈ।